ਮੈਂ ਹੁਣ ਹਰਪ੍ਰੀਤ ਸਿੰਘ ਨੂੰ ਪਹਿਲਾ ਸਵਾਲ ਕਰਦਾ ਕਿ ਸਰਦਾਰਾ ਤੂੰ 7 ਸਾਲ ਐਕਟਿੰਗ ਜਥੇ ਦਾ ਰਿਹਾ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਮੈਂ ਨਹੀਂ ਆ ਪੰਥ ਪੁੱਛਦਾ ਤੈਥੋਂ ਕਿੰਨਿਆਂ ਨੂੰ ਤੂੰ ਅੰਮ੍ਰਿਤ ਪਾਨ ਕਰਾਇਆ ਜਵਾਬ ਮੰਗਦਾ ਹੈ ਇਹ ਪੰਥ ਪੁੱਛਦਾ 7 ਸਾਲ ਵਿੱਚ ਕਿੰਨੇ ਵਿਦੇਸ਼ਾਂ 'ਚ ਦੌਰੇ ਲਾਏ ਆ ਉਥੋਂ ਕਿੰਨੇ ਪੈਸੇ ਲਿਆਏ ਆ ਇਹ ਵੀ ਹਿਸਾਬ ਪੰਥ ਪੁੱਛਦਾ ਕੀ ਇਹ ਸਹੀ ਨਹੀਂ ਤੇਰੀ رائے ਨਾਲ ਤੇਰੀ ਰਜ਼ਾਮੰਦੀ ਨਾਲ ਤਾਕਤ ਹਜ਼ੂਰ ਸਾਹਿਬ ਦੀ ਕਮੇਟੀ ਤੋੜੀ ਗਈ ਪਟਨਾ ਸਾਹਿਬ ਦੀ ਤੋੜੀ ਗਈ ਦਿੱਲੀ ਵਾਲਾ ਕਮੇਟੀ ਵਾਲੇ ਬੀਜੇਪੀ ਚ ਰਲਾਏ ਗਏ ਹਰਿਆਣੇ ਦੀ ਕਮੇਟੀ ਬਣਾਈ ਗਈ ਤੇਰਾ ਸਰਦਾਰਾ ਉਹਦੋਂ ਮੂੰਹ ਕਿਉਂ ਸੀਤਾ ਸੀ ਚੁੱਪ ਕਿਉਂ ਰਿਹਾ ਹੈ ਅੱਜ ਮੈਂ ਬੋਲਦਾ ਤੇ ਬੋਲੂਗਾ ਕਿਉਂਕਿ ਅੱਜ ਤੱਕ ਉਹ ਜਥੇਦਾਰ ਸੀ ਮੈਂ ਜਥੇਦਾਰ ਦੇ ਖਿਲਾਫ ਕਦੇ ਕੁਝ ਨਹੀਂ ਕਹਿੰਦਾ ਪਰ ਅੱਜ ਉਹ ਇੱਕ ਛਟਾਂਕੀ ਦਾ ਪ੍ਰਧਾਨ ਹੈ ਉਹਨੂੰ ਜਵਾਬ ਮੰਗਾਗੇ ਤੇ ਜਵਾਬ ਦੇਣੇ ਪੈਣਗੇ